ਜ਼ਰੂਰੀ ਏ। ਪਰ ਮੈਂ ਹੈਰਾਨ ਹੋ ਗਿਆ ਅੱਜ ਬੋਲਣ ਵਾਲਿਆਂ ਤੇ। ਜਿਹੜੀ ਗੱਲ ਸੁਣੀ ਸੀ ਨਾ ਵੀ ਦਾਤਰੀ ਦਾ ਇੱਕ ਪਾਸੇ ਦੰਦਾ ਤੇ ਜਹਾਨ ਦੇ ਦੋ ਪਾਸੇ ਦੰਦੇ ਨੇ। ਕੁਝ ਦਿਨ ਪਹਿਲਾਂ ਇੱਕ ਗ੍ਰੰਥੀ ਸਿੰਘ ਜੁਗਰਾਜ ਸਿੰਘ ਜੱਬੋਵਾਲ ਦੀ ਇੱਕ ਜੱਬੋਵਾਲ ਪਿੰਡ ਦੀ ਧੀ ਦੇ ਨਾਲ ਅਸ਼ਲੀਲ ਵੀਡੀਓ ਵਾਇਰਲ ਹੁੰਦੀ ਏ, ਤੇ ਜਦੋਂ ਉਹ ਵੀਡੀਓ ਵਾਇਰਲ ਹੁੰਦੀ ਏ ਤੇ ਦੁਨੀਆ ਨੇ ਇੱਕ ਆਵਾਜ਼ ਹੋ ਕੇ ਕਿਹਾ ਵੀ ਇਹੋ ਜੀ ਮਾੜੀ ਕਰਤੂਤ ਕਰਨ ਵਾਲੇ ਵਾਸਤੇ ਮਰ ਜਾਣਾ ਚਾਹੀਦਾ, ਇਹਨੂੰ ਮਰ ਜਾਣਾ ਚਾਹੀਦਾ ਜਾਂ ਇਹਨੂੰ ਮਾਰ ਦੇਣਾ ਚਾਹੀਦਾ। ਇਹ ਲੋਕਾਂ ਦੀ ਆਵਾਜ਼ ਸੀ ਉਸ ਦਿਨ ਦੀ। ਤੇ ਅੱਜ ਜਦੋਂ ਪੁਸ਼ਟੀ ਹੋਈ, ਕਹਿਣ ਲੱਗੇ ਜੁਗਰਾਜ ਸਿੰਘ ਮਰ ਗਿਆ, ਕੋਈ ਕਹਿੰਦੇ ਜੀ ਮਾਰਤਾ, ਕੋਈ ਕਹਿੰਦੇ ਜੀ ਉਹਨੇ ਆਤਮ ਹੱਤਿਆ ਕੀਤੀ। ਇਹ ਇੱਕ ਤਫਤੀਸ਼ ਦਾ ਹਿੱਸਾ ਹੈ, ਇਹ ਜਾਂਚ ਦਾ ਹਿੱਸਾ ਹੈ। ਇਹ ਤੇ ਬਾਅਦ ਚ ਪਤਾ ਲੱਗੇਗਾ ਵੀ ਉਹਨੇ ਆਤਮ ਹੱਤਿਆ ਕੀਤੀ ਕਿ ਕਿਸੇ ਨੇ ਮਾਰਿਆ। ਪਰ ਪਹਿਲੇ ਦਿਨ ਪਹਿਲੇ ਦਿਨ ਲੋਕਾਂ ਨੇ ਇਹ ਕਿਹਾ ਸੀ ਵੀ ਜਿੱਡੀ ਨੇ ਮਾੜੀ ਕਰਤੂਤ ਕੀਤੀ ਹੈ ਨਾ, ਇਹਨੂੰ ਮਰ ਜਾਣਾ ਚਾਹੀਦਾ ਤੇ ਜਾਂ ਇਹਨੂੰ ਮਾਰ ਦੇਣਾ ਚਾਹੀਦਾ। ਤੇ ਉਦੋਂ ਜਥੇਬੰਦੀਆਂ ਨੇ ਵੀ ਕਿਹਾ ਵੀ ਅਸੀਂ ਇਹਦਾ ਸੋਧਾ ਲਾਵਾਂਗੇ। ਪੰਥ ਦਰਦੀਆਂ ਨੇ ਵੀ ਕਿਹਾ ਵੀ ਜਿੱਡੀ ਮਾੜੀ ਕਰਤੂਤ ਕੀਤੀ ਏ, ਇੱਕ ਮਰਿਆਦਾ ਦਾ ਰਖਵਾਲਾ, ਵੇਖੋ ਗ੍ਰੰਥ ਦਾ ਰਖਵਾਲਾ ਤਾਂ ਹੀ ਗ੍ਰੰਥੀ ਕਿਹਾ ਜਾਂਦਾ ਨਾ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਵੀ ਜਦੋਂ ਗੁਰੂ ਅਰਜਨ ਪਾਤਸ਼ਾਹ ਨੇ ਇੱਕ ਗ੍ਰੰਥ ਦੀ ਸੰਪਾਦਨਾ ਕੀਤੀ ਨਾ, ਭਗਤ ਬਾਣੀ ਨੂੰ ਤਰਤੀਬ ਦਿੱਤੀ, ਗੁਰਬਾਣੀ ਨੂੰ ਤਰਤੀਬ ਦਿੱਤੀ, ਰਾਗਾਂ ਦੇ ਵਿੱਚ ਵੀ ਰਹਿੰਦੀ ਜ਼ਿੰਦਗੀ ਤੱਕ ਕੋਈ ਰੌਲਾ ਨਾ ਪਾ ਸਕੇ। ਕਹਿੰਦੇ ਜਦੋਂ ਗ੍ਰੰਥ ਦੀ ਸੰਪਾਦਨਾ ਹੋਈ ਨਾ, ਤੇ ਅੱਜ ਮੇਰੇ ਪਾਤਸ਼ਾਹ ਥੋੜੇ ਜਿਹੇ ਚਿੰਤਾ ਦੇ ਵਿੱਚ ਨੇ, ਤੇ ਭਾਈ ਗੁਰਦਾਸ ਜੀ ਨੇ ਪੁੱਛਿਆ, ਕਹਿੰਦੇ ਪਾਤਸ਼ਾਹ ਅੱਜ ਕਿਸ ਗੱਲ ਦੀ ਚਿੰਤਾ ਹੈ? ਅੱਜ ਗ੍ਰੰਥ ਦੀ ਸੰਪਾਦਨਾ ਹੋ ਗਈ, ਰਹਿੰਦੀ ਜ਼ਿੰਦਗੀ ਤੱਕ ਇਹਦੇ 'ਚ ਕੋਈ ਰੌਲਾ ਨਹੀਂ ਪਾ ਸਕਦਾ। ਪਾਤਸ਼ਾਹ ਨੇ ਉਦੋਂ ਕਿਹਾ ਸੀ, ਕਹਿਣ ਲੱਗੇ ਜਿੰਨਾ ਪਵਿੱਤਰ ਗ੍ਰੰਥ ਇਹਨਾਂ ਕਿਤੇ ਇੰਨਾ ਪਵਿੱਤਰ ਗ੍ਰੰਥੀ ਮਿਲ ਜੇ। ਤੇ ਜਦੋਂ ਬਾਬਾ ਬੁੱਢਾ ਸਾਹਿਬ ਵੱਲ ਨਿਗਾਹ ਗਈ, ਕਹਿਣ ਲੱਗੇ ਸੱਚਮੁੱਚ ਤੁਹਾਡੀ ਆਤਮਾ ਬੜੀ ਪਵਿੱਤਰ ਏ, ਤੁਹਾਡਾ ਜੀਵਨ ਬੜਾ ਪਵਿੱਤਰ ਏ, ਤੁਸੀਂ ਸੱਚਮੁੱਚ ਨਿਰਮਲ ਹੋ, ਮਲ ਤੋਂ ਰਹਿਤ ਹੋ, ਤੁਹਾਡਾ ਦਾੜਾ ਹੀ ਚਿੱਟਾ ਨਹੀਂ, ਤੁਹਾਡਾ ਹਿਰਦਾ ਵੀ ਚਿੱਟਾ ਹੈ, ਤੁਹਾਡੇ ਕੱਪੜੇ ਚਿੱਟੇ ਨਹੀਂ, ਤੁਹਾਡਾ ਮਨ ਵੀ ਚਿੱਟਾ ਹੈ। ਇਹੋ ਜਿਹੇ ਗ੍ਰੰਥੀ ਮੇਰੇ ਪਾਤਸ਼ਾਹ ਨੇ ਪੈਦਾ ਕੀਤੇ ਸਨ ਤੇ ਅੱਜ ਗ੍ਰੰਥੀ ਕਿੱਥੇ ਆ ਗਏ? ਮੈਂ ਕਹਿੰਦਾ ਵੀ ਜੇ ਕਾਨੂੰਨ ਦਾ ਰਖਵਾਲਾ ਹੀ ਕਾਨੂੰਨ ਦੀਆਂ ਧੱਜੀਆਂ ਉਡਾਏਗਾ, ਮੈਂ ਹਮੇਸ਼ਾ ਗ੍ਰੰਥੀਆਂ ਦੇ ਹੱਕ 'ਚ ਬੋਲਿਆ। ਜਿਸ ਵੀ ਗ੍ਰੰਥੀ ਦੇ ਨਾਲ ਪਿੰਡ ਦੇ ਵਿੱਚ ਧੱਕਾ ਹੋਇਆ ਜਾਂ ਕਿਸੇ ਵੀ ਪ੍ਰਬੰਧਕ ਨੇ ਧੱਕਾ ਕੀਤਾ, ਅਸੀਂ ਹਮੇਸ਼ਾ ਗ੍ਰੰਥੀ ਦੇ ਨਾਲ ਖੜੇ ਹਾਂ। ਪਰ ਜੇ ਐਡੀ ਮਾੜੀ ਕਰਤੂਤ ਕੀਤੀ ਤੇ ਯਾਦ ਰੱਖਿਆ ਜੇ ਅਸੀਂ ਗ੍ਰੰਥੀ ਇਹੋ ਜਿਹੇ ਮਾੜੇ ਗ੍ਰੰਥੀ ਦੇ ਨਾਲ ਅਸੀਂ ਨਹੀਂ ਖੜਦੇ ਵੀ ਜਿਹੜਾ ਕਿਸੇ ਦੀ ਧੀ ਦਾ ਹੀ ਸਕਾ ਨਹੀਂ, ਕਿਸੇ ਦੀ ਭੈਣ ਦਾ ਸਕਾ ਨਹੀਂ। ਵੇਖੋ ਗੁਰਬਾਣੀ ਦੇ ਵਿੱਚ ਮੇਰੇ ਪਾਤਸ਼ਾਹ ਨੇ ਉਹਨਾਂ ਧੀਆਂ ਭੈਣਾਂ ਨੂੰ ਕਿੰਨਾ ਸਤਿਕਾਰ ਦਿੱਤਾ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਰਹਿਤਨਾਮੇ ਕਹਿੰਦੇ ਪਰ ਬੇਟੀ ਕੋ ਬੇਟੀ ਜਾਣੇ, ਪਰ ਇਸਤਰੀ ਕੋ ਮਾਤ ਬਖਾਨੇ, ਆਪਣੀ ਇਸਤਰੀ ਸਿਉ ਰਤ ਹੋਈ, ਰਹਿਤਵੰਤ ਗੁਰ ਕਾ ਸਿੱਖ ਸੋਈ। ਇਹ ਰਹਿਤਨਾਮੇ ਕੇਵਲ ਸੁਣਾਉਣ ਮਾਤਰ ਨੇ, ਇਹ ਗੁਰਬਾਣੀ ਸੁਣਾਉਣ ਮਾਤਰ ਹੈ। ਗੁਰਦੁਆਰੇ ਦੇ ਵਿੱਚ ਗ੍ਰੰਥੀ ਕੋਲ ਹਰੇਕ ਨੇ ਆਉਣਾ, ਪਿੰਡ ਦੀ ਧੀ ਨੇ ਵੀ ਆਉਣਾ, ਪਿੰਡ ਦੀ ਭੈਣ ਨੇ ਵੀ ਆਉਣਾ, ਪਿੰਡ ਦੀ ਮਾਂ ਨੇ ਵੀ ਆਉਣਾ, ਬੱਚੇ ਬੱਚੇ ਨੇ ਆਉਣਾ। ਇਹੋ ਜਿਹਾ ਕਰੈਕਟਰਲੈਸ ਬੰਦਾ ਜਿਹੜਾ ਸਾਨੂੰ ਨਹੀਂ ਚਾਹੀਦਾ। ਇਹਨਾਂ ਵਾਸਤੇ ਸਜ਼ਾ ਮੈਂ ਕਹਿੰਦਾ ਵੀ ਸਭ ਤੋਂ ਸ੍ਰੇਸ਼ਟ ਸਜ਼ਾ ਸਜ਼ਾ ਹੈ ਮੌਤ।
ਜਿਹੜਾ ਕਿਸੇ ਧੀ ਦਾ ਸਕਾ ਨਹੀਂ, ਜਿਹੜਾ ਬੇਅਦਬੀ ਕਰਦਾ, ਭਾਵੇਂ ਉਹ ਕੋਈ ਵੀ ਹੋਵੇ, ਜਿਹੜਾ ਵੀ ਬੇਅਦਬੀ ਕਰਦਾ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਸਿੰਘੂ ਬਾਰਡਰ ਤੇ ਨਿਹੰਗ ਸਿੰਘਾਂ ਨੇ ਝਟਕਾਇਆ ਨਾ, ਮੈਂ ਕਹਿੰਦਾ ਵੀ ਉਹਦੇ ਵਾਸਤੇ ਇਹੋ ਸਜ਼ਾ ਚਾਹੀਦੀ ਹੈ। ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਲਗਭਗ ਪੰਜਾਬ ਦੀ ਧਰਤੀ ਤੇ ਪੰਜ ਸੌ ਤੋਂ ਉੱਪਰ ਬੇਅਦਬੀਆਂ ਹੋਈਆਂ। ਤੇ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਦਰਸ਼ਕੋ ਵੀ ਕਿਹੜੀ ਬੇਅਦਬੀ ਦਾ ਸਾਨੂੰ ਇਨਸਾਫ ਮਿਲਿਆ? ਤਕਰੀਬਨ ਦੋਸ਼ੀ ਫੜੇ ਜਾਂਦੇ ਰਹੇ, ਪਰ ਉਹਨਾਂ ਨੂੰ ਮੰਦਬੁੱਧੀ ਕਹਿ ਕੇ, ਮੈਂਟਲੀ ਅਪਸੈਟ ਕਹਿ ਕੇ ਉਹਨਾਂ ਨੂੰ ਕੁਝ ਕੁ ਦਿਨਾਂ ਬਾਅਦ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ। ਉਹ ਸਮਾਜ ਦੇ ਵਿੱਚ ਫਿਰ ਗੰਦਗੀ ਫੈਲਾਉਂਦੇ ਨੇ। ਵੇਖੋ, ਜਦੋਂ ਬੰਦਾ ਮਰ ਜਾਂਦਾ ਨਾ, ਅੱਜ ਮੈਂ ਦੋ ਦੰਦਿਆਂ ਦੀ ਗੱਲ ਤਾਂ ਕੀਤੀ ਦੁਨੀਆ ਦੇ ਲੋਕਾਂ ਨੇ, ਅੱਜ ਜਦੋਂ ਮਰ ਗਿਆ ਕੋਈ ਕਹਿੰਦੇ ਜੀ ਉਹਨੂੰ ਮਾਰਨਾ ਨਹੀਂ ਸੀ ਚਾਹੀਦਾ। ਜਦੋਂ ਟੀਟੂ ਮਰ ਗਿਆ ਲਖਬੀਰ ਸਿੰਘ, ਉਦੋਂ ਵੀ ਕਹਿ ਦਿੱਤਾ ਬਈ ਉਹਨੂੰ ਮਾਰਨਾ ਨਹੀਂ ਸੀ ਚਾਹੀਦਾ। ਜਦੋਂ ਕਿਸੇ ਤੁਹਾਡੀ ਧੀ ਭੈਣ ਦੇ ਨਾਲ ਇਹੋ ਜਿਹਾ ਕਾਰਾ ਹੋਇਆ ਹੋਵੇ ਤੇ ਉਦੋਂ ਵੇਖੋ ਵੀ ਕਿਹੋ ਜਿਹੀ ਸਜ਼ਾ ਚਾਹੀਦੀ ਹੈ। ਇਹੋ ਜਿਹੇ ਹਵਸ਼ੀ ਲੋਕ, ਇਹੋ ਜਿਹੇ ਨਸ਼ੇੜੀ ਲੋਕ, ਲਖਬੀਰ ਟੀਟੂ ਵਰਗੇ ਲਾ ਲਓ ਤੇ ਜਾਂ ਇਹ ਜੱਬੋਵਾਲ ਵਰਗੇ ਲਾ ਲਓ, ਜੁਗਰਾਜ ਸਿੰਘ ਵਰਗੇ, ਇਹ ਸਮਾਜ ਤੇ ਧੱਬਾ ਨੇ। ਇਹੋ ਜਿਹੇ ਬੰਦਿਆਂ ਨੂੰ ਮੁਕਾ ਦੇਣਾ ਹੀ ਚਾਹੀਦਾ, ਕਿਉਂਕਿ ਵੇਖੋ ਧੀਆਂ ਭੈਣਾਂ ਦੀ ਇੱਜ਼ਤ ਤਾਂ ਹੀ ਬਚੇਗੀ ਜੇ ਇਹੋ ਜਿਹਾ ਗੰਦ ਸਮਾਜ ਦੇ ਵਿੱਚੋਂ ਮੁੱਕ ਜੇਗਾ। ਇਹ ਤੇ ਵੀਡੀਓ ਵਾਇਰਲ ਹੋ ਗਈ, ਖੋਰੇ ਹੋਰ ਵੀ ਇਹਨੇ ਕਿੰਨੀਆਂ ਕੁ ਧੀਆਂ ਦੇ ਨਾਲ ਸ਼ੋਸ਼ਣ ਕੀਤਾ ਹੋਏਗਾ, ਕਿੰਨੀਆਂ ਕੁ ਧੀਆਂ ਦੀ ਇੱਜ਼ਤ ਨਾਲ ਖੇਡਿਆ ਹੋਏਗਾ। ਇਹਨਾਂ ਦੋਹਾਂ ਨੇ ਬਾਣੇ ਦੀ ਵੀ ਬੇਅਦਬੀ ਕੀਤੀ, ਭਾਵੇਂ ਉਹ ਟੀਟੂ ਸੀ, ਉਹ ਵੀ ਨਿਹੰਗ ਸਿੰਘਾਂ ਦਾ ਬਾਣਾ, ਕਲਗੀਧਰ ਦਾ ਬਾਣਾ ਪਾ ਕੇ ਉੱਥੇ ਗਿਆ ਹੈ। ਤੇ ਇਹਨੇ ਵੀ ਬਾਣੇ ਦੇ ਵਿੱਚ ਜਿੰਨੀਆਂ ਵੀ ਇਹਦੀਆਂ ਫੋਟੋਆਂ ਆਪਾਂ ਵੇਖਦੇ ਚੋਲੇ ਵਾਲੀਆਂ ਨੇ, ਇਹ ਕਿਤੇ ਸਰਸੇ ਵਾਲੇ ਤੋਂ ਘੱਟ ਨੇ? ਵੇਖੋ, ਸਰਸੇ ਵਾਲੇ ਨੇ ਉਦੋਂ ਆਪਾਂ ਕਿਹਾ ਵੀ ਕਲਗੀਧਰ ਪਾਤਸ਼ਾਹ ਦੇ ਬਾਣੇ ਨੂੰ ਇਹਨੇ ਬਦਨਾਮ ਕੀਤਾ ਹੈ, ਕਰਤੂਤਾਂ ਇਹਦੀਆਂ ਬਹੁਤ ਮਾੜੀਆਂ ਹੈ। ਤੇ ਯਾਦ ਰੱਖਿਆ ਜੀ, ਇਹਦੀਆਂ ਕਰਤੂਤਾਂ ਕਿੰਨੀਆਂ ਕੁ ਚੰਗੀਆਂ ਸੀ। ਬਾਣਾ ਇਹਨੇ ਵੀ ਕਲਗੀਧਰ ਪਾਤਸ਼ਾਹ ਦਾ ਪਾਇਆ, ਪਰ ਅੰਦਰ ਸੋਚ ਉਹ ਝੂਠੇ ਸਾਧ ਵਾਲੀ ਸੀ। ਇਹੋ ਜਿਹੇ ਬੰਦਿਆਂ ਨੂੰ, ਬੇਅਦਬੀ ਕਰਨ ਵਾਲਿਆਂ ਨੂੰ ਔਰ ਕਿਸੇ ਦੀ ਧੀ ਭੈਣ ਦੀ ਇੱਜ਼ਤ ਦੇ ਨਾਲ ਖੇਡਣ ਵਾਲਿਆਂ ਨੂੰ ਮੈਂ ਕਹਿੰਦਾ ਵੀ ਇਹ ਸਜ਼ਾ ਹੀ ਚਾਹੀਦੀ, ਸਜ਼ਾ ਸਜ਼ਾ ਮੌਤ ਚਾਹੀਦੀ। ਇਹਦੂ ਘੱਟ ਕੋਈ ਸਜ਼ਾ ਨਾ ਦਿੱਤੀ ਜਾਵੇ। ਇਹ ਨਸ਼ੇੜੀ ਬੰਦੇ ਪਿਛਲੇ ਦਿਨਾਂ ਦੇ ਅੰਦਰ ਮੈਂ ਵੇਖਿਆ ਵੀ ਕਿਹਾ ਤਾਂ ਟੀਟੂ, ਬੜੇ ਸਾਡੇ ਪ੍ਰਚਾਰਕਾਂ ਨੇ ਹੋਰ ਵੀ ਉਹਦੀ ਹਮਾਇਤ ਚ ਰਾਜਨੀਤਿਕ ਪਾਰਟੀਆਂ ਵੀ ਆ ਗਈਆਂ ਵੀ ਉਹਦੀਆਂ ਤਿੰਨ ਧੀਆਂ ਸੀ, ਉਹਦੀ ਘਰਵਾਲੀ ਸੀ, ਉਹਨੂੰ ਮਾਰ ਦਿੱਤਾ। ਮੈਂ ਪੁੱਛਣਾ ਚਾਹੁੰਦਾ ਵੀ ਨਿਹੰਗ ਸਿੰਘ ਉਹਦੇ ਘਰ ਮਾਰਨ ਗਏ ਨੇ? ਉਹ ਦਿੱਲੀ ਅੰਬ ਲੈਣ ਗਿਆ ਸੀ, ਬੇਅਦਬੀ ਉਹਨੇ ਕੀਤੀ, ਤੀਹ ਹਜ਼ਾਰ ਰੁਪਇਆ ਉਹ ਮੰਨਿਆ, ਗ੍ਰੰਥ ਉਹਨੇ ਚੱਕਿਆ, ਸਾਰੇ ਪ੍ਰੂਫ ਮਿਲ ਗਏ, ਅਜੇ ਉਹਨੂੰ ਸਜ਼ਾ ਨਹੀਂ ਸੀ ਚਾਹੀਦੀ? ਕਹਿ ਦਿੱਤਾ ਉਹਦੀਆਂ ਤਿੰਨ ਬੇਟੀਆਂ, ਤਰਸ ਚਾਹੀਦਾ ਸੀ ਉਹਦੇ ਤੇ। ਮੈਂ ਕਹਿੰਦਾ ਵੀ ਕਿੰਨੀ ਕੁ ਬੱਚਿਆਂ ਦੀ ਪਰਵਰਿਸ਼ ਕਰ ਰਿਹਾ ਸੀ, ਕਿੰਨਾ ਕਨਵੈਂਟ ਸਕੂਲਾਂ 'ਚ ਉਹਨਾਂ ਨੂੰ ਪੜ੍ਹਾ ਰਿਹਾ ਸੀ, ਕਿੰਨਾ ਕੁ ਆਪਣੀ ਇਸਤਰੀ ਦਾ ਖਿਆਲ ਰੱਖ ਰਿਹਾ ਸੀ। ਉਹਦੇ ਸਹੁਰੇ ਦੀ ਸਟੇਟਮੈਂਟ ਏ ਵੀ ਛੇ ਸਾਲ ਤੋਂ ਉਹਨੇ ਮੇਰੀ ਧੀ ਨੂੰ ਛੱਡਿਆ ਹੋਇਆ, ਤਿੰਨ ਦੋਹਤੀਆਂ ਨੂੰ ਆਪਣੀ ਧੀ ਨੂੰ ਮੈਂ ਪਾਲ ਰਿਹਾ, ਮੇਰਾ ਦੋਹਤਾ ਇਲਾਜ ਖੁਣੋਂ ਮਰ ਗਿਆ। ਨਸ਼ੇੜੀ ਬੰਦਾ ਸੀ, ਚੋਰੀਆਂ ਕਰਦਾ ਸੀ, ਸਮਾਜ ਲਈ ਉਹ ਧੱਬਾ ਸੀ, ਦਿਹਾੜੀ ਤੇ ਉਹਨੂੰ ਕੋਈ ਲੈ ਕੇ ਨਹੀਂ ਸੀ ਜਾਂਦਾ। ਮਰਨ ਤੋਂ ਬਾਅਦ ਤੁਸੀਂ ਉਹਦੇ ਤੇ ਤਰਸ ਕਰਨ ਲੱਗ ਪਏ। ਕਿਸੇ ਨੇ ਕਿਹਾ ਤੁਹਾਨੂੰ ਕਾਂ ਵਾਂਗੂ ਟੰਗਤਾ, ਕਾਂ ਵਾਂਗੂ ਟੰਗਣ ਤੋਂ ਬਾਅਦ ਤੁਸੀਂ ਜਿੰਨੀ ਕਾਵਾਂ ਰੋਲੀ ਪਾਈ ਉਹਦੇ ਰਿਸ਼ਤੇਦਾਰਾਂ ਨੇ, ਜਿਵੇਂ ਕਾਂ ਦੇ ਮਰੇ ਤੇ ਉਹਦੇ ਰਿਸ਼ਤੇਦਾਰ ਭੈਣ ਭਾਈ ਆਉਂਦੇ ਨੇ। ਵੇਖੋ, ਇਹੋ ਜਿਹੇ ਗੰਦੇ ਬੰਦੇ ਸਮਾਜ ਲਈ ਬਹੁਤ ਹੀ ਘਾਤਕ ਨੇ।
ਹਵਸ਼ੀ ਲੋਕ ਇਹੋ ਜਿਹੇ ਜਿਹੜੇ ਹਵਸ਼ ਦੇ ਸ਼ਿਕਾਰ ਨੇ ਨਾ, ਉਹ ਕਿਸੇ ਵੀ ਧੀ ਦੇ ਸਕੇ ਨਹੀਂ ਹੋ ਸਕਦੇ। ਤੇ ਐਡੀ ਵੱਡੀ ਪੋਸਟ ਤੇ, ਬਾਬਾ ਬੁੱਢਾ ਸਾਹਿਬ ਵਾਲੀ ਪੋਸਟ ਤੇ ਬਹਿ ਕੇ ਇਹੋ ਜਿਹੇ ਕੁਕਰਮ ਕਰੇ, ਪਹਿਲੀ ਤੇ ਗੱਲ ਇਹ ਕਿਸੇ ਨੂੰ ਨਹੀਂ ਕਰਨਾ ਚਾਹੀਦਾ। ਤੇ ਜਿਹੜਾ ਗ੍ਰੰਥੀ ਸਿੰਘ ਜਿਹਨੇ ਲੋਕਾਂ ਨੂੰ ਮਰਿਆਦਾ ਤੋਂ ਜਾਣੂ ਕਰਾਉਣਾ, ਜਿਹੜਾ ਧੀਆਂ ਦੀ ਇੱਜ਼ਤ ਕਰਨ ਵਾਲਾ, ਜਿਵੇਂ ਬਾਬਾ ਬੁੱਢਾ ਸਾਹਿਬ ਵਾਲੀ ਪੋਸਟ ਤੇ ਬੈਠਾ ਹੋਵੇ ਤੇ ਉਹ ਇਹੋ ਜਿਹੇ ਕਾਰੇ ਨੂੰ ਅੰਜਾਮ ਦੇਵੇ, ਤੇ ਮੈਂ ਕਹਿੰਦਾ ਵੀ ਆ ਮੌਤ ਦੀ ਸਜ਼ਾ ਵੀ ਉਹਦੇ ਵਾਸਤੇ ਛੋਟੀ ਹੈ, ਉਹਨੂੰ ਕਿਤੇ ਵੀ ਢੋਈ ਨਹੀਂ ਮਿਲਣੀ। ਉਹ ਧੀ ਦੀ ਇੱਜ਼ਤ ਰੋਲਤੀ, ਅੱਜ ਵੀਡੀਓ ਘਰ ਘਰ ਪਹੁੰਚ ਗਈ। ਉਹ ਧੀ, ਧੀ ਦੇ ਮਾਪੇ ਉਹ ਕਿਸ ਮੂੰਹ ਦੇ ਨਾਲ ਦੁਨੀਆ ਦੇ ਵਿੱਚ ਵਿਚਰਨਗੇ, ਕਿਸ ਮੂੰਹ ਦੇ ਨਾਲ ਵਿਚਰਨਗੇ, ਤੁਸੀਂ ਦੱਸ ਦਿਓ। ਵੇਖੋ, ਆਪ ਧੀਆਂ ਵਾਲੇ ਨੂੰ ਕੰਮ ਨਹੀਂ ਕਰਨਾ ਚਾਹੀਦਾ। ਤੇ ਮੈਂ ਵੇਖਿਆ ਵੀ ਉਹ ਕਹਿੰਦੇ ਗ੍ਰੰਥੀ ਸਿੰਘ ਦੀ ਚਾਲੀ ਸਾਲ ਦੀ ਉਮਰ ਏ, ਉਹਦੀ ਆਪਣੀ ਇੱਕ ਧੀ ਏ। ਵੇਖੋ, ਅਠਾਰਾਂ ਸਾਲ ਦੀ ਧੀ ਦੇ ਨਾਲ ਉਹ ਅਸ਼ਲੀਲ ਵੀਡੀਓ ਬਣਾ ਰਿਹਾ, ਉਹਦੀ ਇੱਜ਼ਤ ਨਾਲ ਖੇਡ ਰਿਹਾ, ਤੇ ਦਸਾਂ ਬਾਰਾਂ ਸਾਲਾਂ ਦੀ ਉਹਦੀ ਆਪਣੀ ਧੀ ਏ। ਵੇਖੋ, ਰੱਬ ਧੀ ਇਸ ਗੱਲੋਂ ਦਿੰਦਾ ਵੀ ਦੁਨੀਆ ਦੀਆਂ ਧੀਆਂ ਨੂੰ ਵੇਖਣ ਦਾ ਬੰਦੇ ਦਾ ਨਜ਼ਰੀਆ ਬਦਲ ਜੇ, ਤੇ ਜੇ ਧੀ ਲੈ ਕੇ ਵੀ ਨਜ਼ਰੀਆ ਨਹੀਂ ਬਦਲਿਆ ਤੇ ਇਹੋ ਜਿਹੇ ਲੋਕਾਂ ਨੂੰ ਸਜ਼ਾ ਸਜ਼ਾ ਮੌਤ ਹੀ ਚਾਹੀਦੀ ਏ। ਅੱਜ ਉਹਦੇ ਸਾਲੇ ਦੀ ਵੀ ਸਟੇਟਮੈਂਟ ਆਈ, ਗ੍ਰੰਥੀ ਸਿੰਘ ਦੇ ਸਾਲੇ ਨੇ ਕਿਹਾ ਵੀ ਸਾਡੀ ਭੈਣ ਰੱਜ ਕੇ ਸੁਨੱਖੀ ਫੁੱਲਾਂ ਵਰਗੀ, ਇੰਨੀ ਉਹਦੀ ਕੁੱਟਮਾਰ ਕਰਦਾ ਰਿਹਾ। ਜਿਹੜਾ ਰੋਜ਼ ਗੁਰਦੁਆਰੇ ਦੇ ਅੰਦਰ ਹੋਕਾ ਦਿੰਦਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਜਿਸ ਮਾਂ ਨੇ ਰਾਜੇ ਮਹਾਰਾਜਿਆਂ ਨੂੰ, ਪੀਰਾਂ ਪੈਗੰਬਰਾਂ ਨੂੰ, ਸ਼ਹੀਦਾਂ ਨੂੰ, ਭਗਤਾਂ ਨੂੰ ਜਨਮ ਦਿੱਤਾ, ਉਹਨਾਂ ਦੇ ਨਾਲ ਮਾੜਾ ਸਲੂਕ ਕਰਦਾ ਰਿਹਾ, ਉਹਨੂੰ ਕੁੱਟਦਾ ਮਾਰਦਾ ਰਿਹਾ ਤੇ ਦੂਜਿਆਂ ਦੀਆਂ ਧੀਆਂ ਦੀ ਇੱਜ਼ਤ ਨਾਲ ਖੇਡਦਾ ਰਿਹਾ। ਉਦਣ ਅਸੀਂ ਸਭ ਨੇ ਇੱਕ ਜ਼ਬਾਨ ਹੋ ਕੇ ਕਿਹਾ ਸੀ, ਇਹ ਜਿੱਡੀ ਨੇ ਮਾੜੀ ਕਰਤੂਤ ਕੀਤੀ ਏ, ਇਹਨੂੰ ਮਰ ਜਾਣਾ ਚਾਹੀਦਾ ਤੇ ਜਾਂ ਇਹਨੂੰ ਮਾਰ ਦੇਣਾ ਚਾਹੀਦਾ। ਅੱਜ ਜੇ ਮਰ ਗਿਆ ਜਾਂ ਕਿਸੇ ਨੇ ਮਾਰਤਾ, ਅੱਜ ਸਾਡੀ ਸਟੇਟਮੈਂਟ ਹੀ ਬਦਲ ਗਈ। ਅੱਜ ਅਸੀਂ ਕਹਿ ਤਾ ਇਸ ਤਰ੍ਹਾਂ ਨਹੀਂ ਚਾਹੀਦਾ ਜੀ, ਕਿਸੇ ਨੂੰ ਕਾਨੂੰਨ ਹੱਥ 'ਚ ਨਹੀਂ ਸੀ ਲੈਣਾ ਚਾਹੀਦਾ, ਆਹ ਨਹੀਂ ਸੀ ਚਾਹੀਦਾ। ਮੈਂ ਤੇ ਹੈਰਾਨ ਆ ਵੀ ਕਾਨੂੰਨ ਤੇ ਦੋ ਪੱਖਾ ਹੈ, ਦੁਨੀਆ ਵੀ ਦੋ ਪੱਖੀ ਏ। ਜਦੋਂ ਗੁਨਾਹ ਕਰਦਾ ਉਦੋਂ ਕਹਿੰਦੇ ਜੀ ਇਹਨੂੰ ਮਾਰ ਦੇਣਾ ਚਾਹੀਦਾ, ਤੇ ਉਦੋਂ ਬਾਅਦ ਜੇ ਉਹਨੂੰ ਕੋਈ ਮਾਰ ਦਿੰਦਾ ਜਾਂ ਮਰ ਜਾਂਦਾ ਤੇ ਫਿਰ ਦੂਜੇ ਪਾਸੇ ਹੋ ਜਾਂਦੇ ਨੇ। ਗੁਰੂ ਸਵਾਰਿਓ, ਮੈਂ ਇਹੋ ਕਹਿਣਾ ਚਾਹੁੰਦਾ ਦਰਸ਼ਕੋ, ਕਿਸੇ ਦੀ ਧੀ ਦੀ ਇੱਜ਼ਤ ਲੁੱਟਣ ਵਾਲੇ ਵਾਸਤੇ ਜਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਵਾਸਤੇ ਕੇਵਲ ਸਜ਼ਾ ਸਜ਼ਾ ਮੌਤ ਚਾਹੀਦੀ ਏ। ਇਹ ਮੇਰਾ ਚਿੱਤ ਕੀਤਾ ਵੀ ਜਦੋਂ ਮੈਂ ਲੋਕਾਂ ਦੀਆਂ ਗੱਲਾਂ ਸੁਣੀਆਂ ਵੀ ਨਹੀਂ, ਵੀ ਇੱਕ ਸੁਨੇਹਾ ਦਈਏ ਵੀ ਇਹ ਜਿਹੜੀ ਮੌਤ ਸਜ਼ਾ ਮੌਤ ਹੈ ਨਾ, ਇਹ ਵੀ ਉਹਨਾਂ ਵਾਸਤੇ ਬੜੀ ਛੋਟੀ ਏ। ਕੁਝ ਨਾ ਕਹਿਣੇ ਸੇ ਵੀ ਖੋ ਜਾਤਾ ਹੈ ਹੁਨਰ, ਚੁੱਪ ਰਹਿਣੇ ਮੇਂ ਵੀ ਜ਼ਾਲਮ ਕੀ ਮਦਦ ਹੋਤੀ ਹੈ। ਕਿਸੇ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਜੇ ਚੁੱਪ ਰਹੇ ਤੇ ਸਮਝ ਲਓ ਇਹ ਵੀ ਜ਼ਾਲਮ ਦੀ ਮਦਦ ਹੋਵੇਗੀ, ਬੋਲਣਾ ਬੜਾ ਜ਼ਰੂਰੀ ਏ। ਪਰ ਮੈਂ ਹੈਰਾਨ ਹੋ ਗਿਆ ਅੱਜ ਬੋਲਣ ਵਾਲਿਆਂ ਤੇ। ਜਿਹੜੀ ਗੱਲ ਸੁਣੀ ਸੀ ਨਾ ਵੀ ਦਾਤਰੀ ਦਾ ਇੱਕ ਪਾਸੇ ਦੰਦਾ ਤੇ ਜਹਾਨ ਦੇ ਦੋ ਪਾਸੇ ਦੰਦੇ ਨੇ। ਕੁਝ ਦਿਨ ਪਹਿਲਾਂ ਇੱਕ ਗ੍ਰੰਥੀ ਸਿੰਘ ਜੁਗਰਾਜ ਸਿੰਘ ਜੱਬੋਵਾਲ ਦੀ ਇੱਕ ਜੱਬੋਵਾਲ ਪਿੰਡ ਦੀ ਧੀ ਦੇ ਨਾਲ ਅਸ਼ਲੀਲ ਵੀਡੀਓ ਵਾਇਰਲ ਹੁੰਦੀ ਏ, ਤੇ ਜਦੋਂ ਉਹ ਵੀਡੀਓ ਵਾਇਰਲ ਹੁੰਦੀ ਏ ਤੇ ਦੁਨੀਆ ਨੇ ਇੱਕ ਆਵਾਜ਼ ਹੋ ਕੇ ਕਿਹਾ ਵੀ ਇਹੋ ਜੀ ਮਾੜੀ ਕਰਤੂਤ ਕਰਨ ਵਾਲੇ ਵਾਸਤੇ ਮਰ ਜਾਣਾ ਚਾਹੀਦਾ, ਇਹਨੂੰ ਮਰ ਜਾਣਾ ਚਾਹੀਦਾ ਜਾਂ ਇਹਨੂੰ ਮਾਰ ਦੇਣਾ ਚਾਹੀਦਾ। ਇਹ ਲੋਕਾਂ ਦੀ ਆਵਾਜ਼ ਸੀ ਉਸ ਦਿਨ ਦੀ। ਤੇ ਅੱਜ ਜਦੋਂ ਪੁਸ਼ਟੀ ਹੋਈ, ਕਹਿਣ ਲੱਗੇ ਜੁਗਰਾਜ ਸਿੰਘ ਮਰ ਗਿਆ, ਕੋਈ ਕਹਿੰਦੇ ਜੀ ਮਾਰਤਾ, ਕੋਈ ਕਹਿੰਦੇ ਜੀ ਉਹਨੇ ਆਤਮ ਹੱਤਿਆ ਕੀਤੀ। ਇਹ ਇੱਕ ਤਫਤੀਸ਼ ਦਾ ਹਿੱਸਾ ਹੈ, ਇਹ ਜਾਂਚ ਦਾ ਹਿੱਸਾ ਹੈ। ਇਹ ਤੇ ਬਾਅਦ ਚ ਪਤਾ ਲੱਗੇਗਾ ਵੀ ਉਹਨੇ ਆਤਮ ਹੱਤਿਆ ਕੀਤੀ ਕਿ ਕਿਸੇ ਨੇ ਮਾਰਿਆ। ਪਰ ਪਹਿਲੇ ਦਿਨ ਪਹਿਲੇ ਦਿਨ ਲੋਕਾਂ ਨੇ ਇਹ ਕਿਹਾ ਸੀ ਵੀ ਜਿੱਡੀ ਨੇ ਮਾੜੀ ਕਰਤੂਤ ਕੀਤੀ ਹੈ ਨਾ, ਇਹਨੂੰ ਮਰ ਜਾਣਾ ਚਾਹੀਦਾ ਤੇ ਜਾਂ ਇਹਨੂੰ ਮਾਰ ਦੇਣਾ ਚਾਹੀਦਾ। ਤੇ ਉਦੋਂ ਜਥੇਬੰਦੀਆਂ ਨੇ ਵੀ ਕਿਹਾ ਵੀ ਅਸੀਂ ਇਹਦਾ ਸੋਧਾ ਲਾਵਾਂਗੇ। ਪੰਥ ਦਰਦੀਆਂ ਨੇ ਵੀ ਕਿਹਾ ਵੀ ਜਿੱਡੀ ਮਾੜੀ ਕਰਤੂਤ ਕੀਤੀ ਏ, ਇੱਕ ਮਰਿਆਦਾ ਦਾ ਰਖਵਾਲਾ, ਵੇਖੋ ਗ੍ਰੰਥ ਦਾ ਰਖਵਾਲਾ ਤਾਂ ਹੀ ਗ੍ਰੰਥੀ ਕਿਹਾ ਜਾਂਦਾ ਨਾ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਵੀ ਜਦੋਂ ਗੁਰੂ ਅਰਜਨ ਪਾਤਸ਼ਾਹ ਨੇ ਇੱਕ ਗ੍ਰੰਥ ਦੀ ਸੰਪਾਦਨਾ ਕੀਤੀ ਨਾ, ਭਗਤ ਬਾਣੀ ਨੂੰ ਤਰਤੀਬ ਦਿੱਤੀ, ਗੁਰਬਾਣੀ ਨੂੰ ਤਰਤੀਬ ਦਿੱਤੀ, ਰਾਗਾਂ ਦੇ ਵਿੱਚ ਵੀ ਰਹਿੰਦੀ ਜ਼ਿੰਦਗੀ ਤੱਕ ਕੋਈ ਰੌਲਾ ਨਾ ਪਾ ਸਕੇ। ਕਹਿੰਦੇ ਜਦੋਂ ਗ੍ਰੰਥ ਦੀ ਸੰਪਾਦਨਾ ਹੋਈ ਨਾ, ਤੇ ਅੱਜ ਮੇਰੇ ਪਾਤਸ਼ਾਹ ਥੋੜੇ ਜਿਹੇ ਚਿੰਤਾ ਦੇ ਵਿੱਚ ਨੇ, ਤੇ ਭਾਈ ਗੁਰਦਾਸ ਜੀ ਨੇ ਪੁੱਛਿਆ, ਕਹਿੰਦੇ ਪਾਤਸ਼ਾਹ ਅੱਜ ਕਿਸ ਗੱਲ ਦੀ ਚਿੰਤਾ ਹੈ? ਅੱਜ ਗ੍ਰੰਥ ਦੀ ਸੰਪਾਦਨਾ ਹੋ ਗਈ, ਰਹਿੰਦੀ ਜ਼ਿੰਦਗੀ ਤੱਕ ਇਹਦੇ 'ਚ ਕੋਈ ਰੌਲਾ ਨਹੀਂ ਪਾ ਸਕਦਾ। ਪਾਤਸ਼ਾਹ ਨੇ ਉਦੋਂ ਕਿਹਾ ਸੀ, ਕਹਿਣ ਲੱਗੇ ਜਿੰਨਾ ਪਵਿੱਤਰ ਗ੍ਰੰਥ ਇਹਨਾਂ ਕਿਤੇ ਇੰਨਾ ਪਵਿੱਤਰ ਗ੍ਰੰਥੀ ਮਿਲ ਜੇ। ਤੇ ਜਦੋਂ ਬਾਬਾ ਬੁੱਢਾ ਸਾਹਿਬ ਵੱਲ ਨਿਗਾਹ ਗਈ, ਕਹਿਣ ਲੱਗੇ ਸੱਚਮੁੱਚ ਤੁਹਾਡੀ ਆਤਮਾ ਬੜੀ ਪਵਿੱਤਰ ਏ, ਤੁਹਾਡਾ ਜੀਵਨ ਬੜਾ ਪਵਿੱਤਰ ਏ, ਤੁਸੀਂ ਸੱਚਮੁੱਚ ਨਿਰਮਲੋ ਮਲ ਤੋਂ ਰਹਿਤ ਹੋ, ਤੁਹਾਡਾ ਦਾੜਾ ਹੀ ਚਿੱਟਾ ਨਹੀਂ, ਤੁਹਾਡਾ ਹਿਰਦਾ ਵੀ ਚਿੱਟਾ ਹੈ, ਤੁਹਾਡੇ ਕੱਪੜੇ ਚਿੱਟੇ ਨਹੀਂ, ਤੁਹਾਡਾ ਮਨ ਵੀ ਚਿੱਟਾ ਹੈ। ਇਹੋ ਜਿਹੇ ਗ੍ਰੰਥੀ ਮੇਰੇ ਪਾਤਸ਼ਾਹ ਨੇ ਪੈਦਾ ਕੀਤੇ ਸਨ ਤੇ ਅੱਜ ਗ੍ਰੰਥੀ ਕਿੱਥੇ ਆ ਗਏ? ਮੈਂ ਕਹਿੰਦਾ ਵੀ ਜੇ ਕਾਨੂੰਨ ਦਾ ਰਖਵਾਲਾ ਹੀ ਕਾਨੂੰਨ ਦੀਆਂ ਧੱਜੀਆਂ ਉਡਾਏਗਾ, ਮੈਂ ਹਮੇਸ਼ਾ ਗ੍ਰੰਥੀਆਂ ਦੇ ਹੱਕ 'ਚ ਬੋਲਿਆ। ਜਿਸ ਵੀ ਗ੍ਰੰਥੀ ਦੇ ਨਾਲ ਪਿੰਡ ਦੇ ਵਿੱਚ ਧੱਕਾ ਹੋਇਆ ਜਾਂ ਕਿਸੇ ਵੀ ਪ੍ਰਬੰਧਕ ਨੇ ਧੱਕਾ ਕੀਤਾ, ਅਸੀਂ ਹਮੇਸ਼ਾ ਗ੍ਰੰਥੀ ਦੇ ਨਾਲ ਖੜੇ ਹਾਂ। ਪਰ ਜੇ ਐਡੀ ਮਾੜੀ ਕਰਤੂਤ ਕੀਤੀ ਤੇ ਯਾਦ ਰੱਖਿਆ ਜੇ ਅਸੀਂ ਗ੍ਰੰਥੀ ਇਹੋ ਜਿਹੇ ਮਾੜੇ ਗ੍ਰੰਥੀ ਦੇ ਨਾਲ ਅਸੀਂ ਨਹੀਂ ਖੜਦੇ ਵੀ ਜਿਹੜਾ ਕਿਸੇ ਦੀ ਧੀ ਦਾ ਹੀ ਸਕਾ ਨਹੀਂ, ਕਿਸੇ ਦੀ ਭੈਣ ਦਾ ਸਕਾ ਨਹੀਂ। ਵੇਖੋ ਗੁਰਬਾਣੀ ਦੇ ਵਿੱਚ ਮੇਰੇ ਪਾਤਸ਼ਾਹ ਨੇ ਉਹਨਾਂ ਧੀਆਂ ਭੈਣਾਂ ਨੂੰ ਕਿੰਨਾ ਸਤਿਕਾਰ ਦਿੱਤਾ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਰਹਿਤਨਾਮੇ ਕਹਿੰਦੇ ਪਰ ਬੇਟੀ ਕੋ ਬੇਟੀ ਜਾਣੇ, ਪਰ ਇਸਤਰੀ ਕੋ ਮਾਤ ਬਖਾਨੇ, ਆਪਣੀ ਇਸਤਰੀ ਸਿਉ ਰਤ ਹੋਈ, ਰਹਿਤਵੰਤ ਗੁਰ ਕਾ ਸਿੱਖ ਸੋਈ। ਇਹ ਰਹਿਤਨਾਮੇ ਕੇਵਲ ਸੁਣਾਉਣ ਮਾਤਰ ਨੇ, ਇਹ ਗੁਰਬਾਣੀ ਸੁਣਾਉਣ ਮਾਤਰ ਹੈ। ਗੁਰਦੁਆਰੇ ਦੇ ਵਿੱਚ ਗ੍ਰੰਥੀ ਕੋਲ ਹਰੇਕ ਨੇ ਆਉਣਾ, ਪਿੰਡ ਦੀ ਧੀ ਨੇ ਵੀ ਆਉਣਾ, ਪਿੰਡ ਦੀ ਭੈਣ ਨੇ ਵੀ ਆਉਣਾ, ਪਿੰਡ ਦੀ ਮਾਂ ਨੇ ਵੀ ਆਉਣਾ, ਬੱਚੇ ਬੱਚੇ ਨੇ ਆਉਣਾ। ਇਹੋ ਜਿਹਾ ਕਰੈਕਟਰਲੈਸ ਬੰਦਾ ਜਿਹੜਾ ਸਾਨੂੰ ਨਹੀਂ ਚਾਹੀਦਾ। ਇਹਨਾਂ ਵਾਸਤੇ ਸਜ਼ਾ ਮੈਂ ਕਹਿੰਦਾ ਵੀ ਸਭ ਤੋਂ ਸ੍ਰੇਸ਼ਟ ਸਜ਼ਾ ਸਜ਼ਾ ਮੌਤ।
ਜਿਹੜਾ ਕਿਸੇ ਧੀ ਦਾ ਸਕਾ ਨਹੀਂ, ਜਿਹੜਾ ਬੇਅਦਬੀ ਕਰਦਾ, ਭਾਵੇਂ ਉਹ ਕੋਈ ਵੀ ਹੋਵੇ, ਜਿਹੜਾ ਵੀ ਬੇਅਦਬੀ ਕਰਦਾ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਸਿੰਘੂ ਬਾਰਡਰ ਤੇ ਨਿਹੰਗ ਸਿੰਘਾਂ ਨੇ ਝਟਕਾਇਆ ਨਾ, ਮੈਂ ਕਹਿੰਦਾ ਵੀ ਉਹਦੇ ਵਾਸਤੇ ਇਹੋ ਸਜ਼ਾ ਚਾਹੀਦੀ ਹੈ। ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਲਗਭਗ ਪੰਜਾਬ ਦੀ ਧਰਤੀ ਤੇ ਪੰਜ ਸੌ ਤੋਂ ਉੱਪਰ ਬੇਅਦਬੀਆਂ ਹੋਈਆਂ। ਤੇ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਦਰਸ਼ਕੋ ਵੀ ਕਿਹੜੀ ਬੇਅਦਬੀ ਦਾ ਸਾਨੂੰ ਇਨਸਾਫ ਮਿਲਿਆ? ਤਕਰੀਬਨ ਦੋਸ਼ੀ ਫੜੇ ਜਾਂਦੇ ਰਹੇ, ਪਰ ਉਹਨਾਂ ਨੂੰ ਮੰਦਬੁੱਧੀ ਕਹਿ ਕੇ, ਮੈਂਟਲੀ ਅਪਸੈਟ ਕਹਿ ਕੇ ਉਹਨਾਂ ਨੂੰ ਕੁਝ ਕੁ ਦਿਨਾਂ ਬਾਅਦ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ। ਉਹ ਸਮਾਜ ਦੇ ਵਿੱਚ ਫਿਰ ਗੰਦਗੀ ਫੈਲਾਉਂਦੇ ਨੇ। ਵੇਖੋ, ਜਦੋਂ ਬੰਦਾ ਮਰ ਜਾਂਦਾ ਨਾ, ਅੱਜ ਮੈਂ ਦੋ ਦੰਦਿਆਂ ਦੀ ਗੱਲ ਤਾਂ ਕੀਤੀ, ਦੁਨੀਆ ਦੇ ਲੋਕਾਂ ਨੇ ਅੱਜ ਜਦੋਂ ਮਰ ਗਿਆ ਕੋਈ ਕਹਿੰਦੇ ਜੀ ਉਹਨੂੰ ਮਾਰਨਾ ਨਹੀਂ ਸੀ ਚਾਹੀਦਾ। ਜਦੋਂ ਟੀਟੂ ਮਰ ਗਿਆ ਲਖਬੀਰ ਸਿੰਘ, ਉਦੋਂ ਵੀ ਕਹਿ ਦਿੱਤਾ ਬਈ ਉਹਨੂੰ ਮਾਰਨਾ ਨਹੀਂ ਸੀ ਚਾਹੀਦਾ। ਜਦੋਂ ਕਿਸੇ ਤੁਹਾਡੀ ਧੀ ਭੈਣ ਦੇ ਨਾਲ ਇਹੋ ਜਿਹਾ ਕਾਰਾ ਹੋਇਆ ਹੋਵੇ ਤੇ ਉਦੋਂ ਵੇਖੋ ਵੀ ਕਿਹੋ ਜਿਹੀ ਸਜ਼ਾ ਚਾਹੀਦੀ ਹੈ। ਇਹੋ ਜਿਹੇ ਹਵਸ਼ੀ ਲੋਕ, ਇਹੋ ਜਿਹੇ ਨਸ਼ੇੜੀ ਲੋਕ, ਲਖਬੀਰ ਟੀਟੂ ਵਰਗੇ ਲਾ ਲਓ ਤੇ ਜਾਂ ਇਹ ਜੱਬੋਵਾਲ ਵਰਗੇ ਲਾ ਲਓ, ਜੁਗਰਾਜ ਸਿੰਘ ਵਰਗੇ, ਇਹ ਸਮਾਜ ਤੇ ਧੱਬਾ ਨੇ। ਇਹੋ ਜਿਹੇ ਬੰਦਿਆਂ ਨੂੰ ਮੁਕਾ ਦੇਣਾ ਹੀ ਚਾਹੀਦਾ, ਕਿਉਂਕਿ ਵੇਖੋ ਧੀਆਂ ਭੈਣਾਂ ਦੀ ਇੱਜ਼ਤ ਤਾਂ ਹੀ ਬਚੇਗੀ ਜੇ ਇਹੋ ਜਿਹਾ ਗੰਦ ਸਮਾਜ ਦੇ ਵਿੱਚੋਂ ਮੁੱਕ ਜੇਗਾ। ਇਹ ਤੇ ਵੀਡੀਓ ਵਾਇਰਲ ਹੋ ਗਈ, ਖੋਰੇ ਹੋਰ ਵੀ ਇਹਨੇ ਕਿੰਨੀਆਂ ਕੁ ਧੀਆਂ ਦੇ ਨਾਲ ਸ਼ੋਸ਼ਣ ਕੀਤਾ ਹੋਏਗਾ, ਕਿੰਨੀਆਂ ਕੁ ਧੀਆਂ ਦੀ ਇੱਜ਼ਤ ਨਾਲ ਖੇਡਿਆ ਹੋਏਗਾ। ਇਹਨਾਂ ਦੋਹਾਂ ਨੇ ਬਾਣੇ ਦੀ ਵੀ ਬੇਅਦਬੀ ਕੀਤੀ, ਭਾਵੇਂ ਉਹ ਟੀਟੂ ਸੀ, ਉਹ ਵੀ ਨਿਹੰਗ ਸਿੰਘਾਂ ਦਾ ਬਾਣਾ, ਕਲਗੀਧਰ ਦਾ ਬਾਣਾ ਪਾ ਕੇ ਉੱਥੇ ਗਿਆ ਹੈ। ਤੇ ਇਹਨੇ ਵੀ ਬਾਣੇ ਦੇ ਵਿੱਚ ਜਿੰਨੀਆਂ ਵੀ ਇਹਦੀਆਂ ਫੋਟੋਆਂ ਆਪਾਂ ਵੇਖਦੇ ਚੋਲੇ ਵਾਲੀਆਂ ਨੇ, ਇਹ ਕਿਤੇ ਸਰਸੇ ਵਾਲੇ ਤੋਂ ਘੱਟ ਨੇ? ਵੇਖੋ, ਸਰਸੇ ਵਾਲੇ ਨੇ ਉਦੋਂ ਆਪਾਂ ਕਿਹਾ ਵੀ ਕਲਗੀਧਰ ਪਾਤਸ਼ਾਹ ਦੇ ਬਾਣੇ ਨੂੰ ਇਹਨੇ ਬਦਨਾਮ ਕੀਤਾ ਹੈ, ਕਰਤੂਤਾਂ ਇਹਦੀਆਂ ਬਹੁਤ ਮਾੜੀਆਂ ਹੈ। ਤੇ ਯਾਦ ਰੱਖਿਆ ਜੀ, ਇਹਦੀਆਂ ਕਰਤੂਤਾਂ ਕਿੰਨੀਆਂ ਕੁ ਚੰਗੀਆਂ ਸੀ। ਬਾਣਾ ਇਹਨੇ ਵੀ ਕਲਗੀਧਰ ਪਾਤਸ਼ਾਹ ਦਾ ਪਾਇਆ, ਪਰ ਅੰਦਰ ਸੋਚ ਉਹ ਝੂਠੇ ਸਾਧ ਵਾਲੀ ਸੀ। ਇਹੋ ਜਿਹੇ ਬੰਦਿਆਂ ਨੂੰ, ਬੇਅਦਬੀ ਕਰਨ ਵਾਲਿਆਂ ਨੂੰ ਔਰ ਕਿਸੇ ਦੀ ਧੀ ਭੈਣ ਦੀ ਇੱਜ਼ਤ ਦੇ ਨਾਲ ਖੇਡਣ ਵਾਲਿਆਂ ਨੂੰ ਮੈਂ ਕਹਿੰਦਾ ਵੀ ਇਹ ਸਜ਼ਾ ਹੀ ਚਾਹੀਦੀ, ਸਜ਼ਾ ਸਜ਼ਾ ਮੌਤ ਚਾਹੀਦੀ। ਇਦੂੰ ਘੱਟ ਕੋਈ ਸਜ਼ਾ ਨਾ ਦਿੱਤੀ ਜਾਵੇ। ਇਹ ਨਸ਼ੇੜੀ ਬੰਦੇ ਪਿਛਲੇ ਦਿਨਾਂ ਦੇ ਅੰਦਰ ਮੈਂ ਵੇਖਿਆ ਵੀ ਕਿਹਾ ਤਾਂ ਟੀਟੂ, ਬੜੇ ਸਾਡੇ ਪ੍ਰਚਾਰਕਾਂ ਨੇ ਹੋਰ ਵੀ ਉਹਦੀ ਹਮਾਇਤ ਚ ਰਾਜਨੀਤਿਕ ਪਾਰਟੀਆਂ ਵੀ ਆ ਗਈਆਂ ਵੀ ਉਹਦੀਆਂ ਤਿੰਨ ਧੀਆਂ ਸੀ, ਉਹਦੀ ਘਰ ਵਾਲੀ ਸੀ, ਉਹਨੂੰ ਮਾਰ ਦਿੱਤਾ। ਮੈਂ ਪੁੱਛਣਾ ਚਾਹੁੰਦਾ ਵੀ ਨਿਹੰਗ ਸਿੰਘ ਉਹਦੇ ਘਰ ਮਾਰਨ ਗਏ ਨੇ? ਉਹ ਦਿੱਲੀ ਅੰਬ ਲੈਣ ਗਿਆ ਸੀ, ਬੇਅਦਬੀ ਉਹਨੇ ਕੀਤੀ, ਤੀਹ ਹਜ਼ਾਰ ਰੁਪਇਆ ਉਹ ਮੰਨਿਆ, ਗ੍ਰੰਥ ਉਹਨੇ ਚੱਕਿਆ, ਸਾਰੇ ਪ੍ਰੂਫ ਮਿਲ ਗਏ, ਅਜੇ ਉਹਨੂੰ ਸਜ਼ਾ ਨਹੀਂ ਸੀ ਚਾਹੀਦੀ? ਕਹਿ ਦਿੱਤਾ ਉਹਦੀਆਂ ਤਿੰਨ ਬੇਟੀਆਂ, ਤਰਸ ਚਾਹੀਦਾ ਸੀ ਉਹਦੇ ਤੇ। ਮੈਂ ਕਹਿੰਦਾ ਵੀ ਕਿੰਨੀ ਕੁ ਬੱਚਿਆਂ ਦੀ ਪਰਵਰਿਸ਼ ਕਰ ਰਿਹਾ ਸੀ, ਕਿੰਨਾ ਕਨਵੈਂਟ ਸਕੂਲਾਂ 'ਚ ਉਹਨਾਂ ਨੂੰ ਪੜ੍ਹਾ ਰਿਹਾ ਸੀ, ਕਿੰਨਾ ਕੁ ਆਪਣੀ ਇਸਤਰੀ ਦਾ ਖਿਆਲ ਰੱਖ ਰਿਹਾ ਸੀ। ਉਹਦੇ ਸਹੁਰੇ ਦੀ ਸਟੇਟਮੈਂਟ ਏ ਵੀ ਛੇ ਸਾਲ ਤੋਂ ਉਹਨੇ ਮੇਰੀ ਧੀ ਨੂੰ ਛੱਡਿਆ ਹੋਇਆ, ਤਿੰਨ ਦੋਹਤੀਆਂ ਨੂੰ ਆਪਣੀ ਧੀ ਨੂੰ ਮੈਂ ਪਾਲ ਰਿਹਾ, ਮੇਰਾ ਦੋਹਤਾ ਇਲਾਜ ਖੁਣੋਂ ਮਰ ਗਿਆ। ਨਸ਼ੇੜੀ ਬੰਦਾ ਸੀ, ਚੋਰੀਆਂ ਕਰਦਾ ਸੀ, ਸਮਾਜ ਲਈ ਉਹ ਧੱਬਾ ਸੀ, ਦਿਹਾੜੀ ਤੇ ਉਹਨੂੰ ਕੋਈ ਲੈ ਕੇ ਨਹੀਂ ਸੀ ਜਾਂਦਾ। ਮਰਨ ਤੋਂ ਬਾਅਦ ਤੁਸੀਂ ਉਹਦੇ ਤੇ ਤਰਸ ਕਰਨ ਲੱਗ ਪਏ। ਕਿਸੇ ਨੇ ਕਿਹਾ ਤੁਹਾਨੂੰ ਕਾਂ ਵਾਂਗੂ ਟੰਗਤਾ, ਕਾਂ ਵਾਂਗੂ ਟੰਗਣ ਤੋਂ ਬਾਅਦ ਤੁਸੀਂ ਜਿੰਨੀ ਕਾਵਾਂ ਰੋਲੀ ਪਾਈ ਉਹਦੇ ਰਿਸ਼ਤੇਦਾਰਾਂ ਨੇ, ਜਿਵੇਂ ਕਾਂ ਦੇ ਮਰੇ ਤੇ ਉਹਦੇ ਰਿਸ਼ਤੇਦਾਰ ਭੈਣ ਭਾਈ ਆਉਂਦੇ ਨੇ। ਵੇਖੋ, ਇਹੋ ਜਿਹੇ ਗੰਦੇ ਬੰਦੇ ਸਮਾਜ ਲਈ ਬਹੁਤ ਹੀ ਘਾਤਕ ਨੇ।
ਹਵਸ਼ੀ ਲੋਕ ਇਹੋ ਜਿਹੇ ਜਿਹੜੇ ਹਵਸ਼ ਦੇ ਸ਼ਿਕਾਰ ਨੇ ਨਾ, ਉਹ ਕਿਸੇ ਵੀ ਧੀ ਦੇ ਸਕੇ ਨਹੀਂ ਹੋ ਸਕਦੇ। ਤੇ ਐਡੀ ਵੱਡੀ ਪੋਸਟ ਤੇ, ਬਾਬਾ ਬੁੱਢਾ ਸਾਹਿਬ ਵਾਲੀ ਪੋਸਟ ਤੇ ਬਹਿ ਕੇ ਇਹੋ ਜਿਹੇ ਕੁਕਰਮ ਕਰੇ, ਪਹਿਲੀ ਤੇ ਗੱਲ ਇਹ ਕਿਸੇ ਨੂੰ ਨਹੀਂ ਕਰਨਾ ਚਾਹੀਦਾ। ਤੇ ਜਿਹੜਾ ਗ੍ਰੰਥੀ ਸਿੰਘ ਜਿਹਨੇ ਲੋਕਾਂ ਨੂੰ ਮਰਿਆਦਾ ਤੋਂ ਜਾਣੂ ਕਰਾਉਣਾ, ਜਿਹੜਾ ਧੀਆਂ ਦੀ ਇੱਜ਼ਤ ਕਰਨ ਵਾਲਾ, ਜਿਵੇਂ ਬਾਬਾ ਬੁੱਢਾ ਸਾਹਿਬ ਵਾਲੀ ਪੋਸਟ ਤੇ ਬੈਠਾ ਹੋਵੇ ਤੇ ਉਹ ਇਹੋ ਜਿਹੇ ਕਾਰੇ ਨੂੰ ਅੰਜਾਮ ਦਵੇ, ਤੇ ਮੈਂ ਕਹਿੰਦਾ ਵੀ ਆ ਮੌਤ ਦੀ ਸਜ਼ਾ ਵੀ ਉਹਦੇ ਵਾਸਤੇ ਛੋਟੀ ਹੈ, ਉਹਨੂੰ ਕਿਤੇ ਵੀ ਢੋਈ ਨਹੀਂ ਮਿਲਣੀ। ਉਹ ਧੀ ਦੀ ਇੱਜ਼ਤ ਰੋਲਤੀ, ਅੱਜ ਵੀਡੀਓ ਘਰ ਘਰ ਪਹੁੰਚ ਗਈ। ਉਹ ਧੀ, ਧੀ ਦੇ ਮਾਪੇ ਉਹ ਕਿਸ ਮੂੰਹ ਦੇ ਨਾਲ ਦੁਨੀਆ ਦੇ ਵਿੱਚ ਵਿਚਰਨਗੇ, ਕਿਸ ਮੂੰਹ ਦੇ ਨਾਲ ਵਿਚਰਨਗੇ, ਤੁਸੀਂ ਦੱਸ ਦਿਓ। ਵੇਖੋ, ਆਪ ਧੀਆਂ ਵਾਲੇ ਨੂੰ ਕੰਮ ਨਹੀਂ ਕਰਨਾ ਚਾਹੀਦਾ। ਤੇ ਮੈਂ ਵੇਖਿਆ ਵੀ ਉਹ ਕਹਿੰਦੇ ਗ੍ਰੰਥੀ ਸਿੰਘ ਦੀ ਚਾਲੀ ਸਾਲ ਦੀ ਉਮਰ ਏ, ਉਹਦੀ ਆਪਣੀ ਇੱਕ ਧੀ ਏ। ਵੇਖੋ, ਅਠਾਰਾਂ ਸਾਲ ਦੀ ਧੀ ਦੇ ਨਾਲ ਉਹ ਅਸ਼ਲੀਲ ਵੀਡੀਓ ਬਣਾ ਰਿਹਾ, ਉਹਦੀ ਇੱਜ਼ਤ ਨਾਲ ਖੇਡ ਰਿਹਾ, ਤੇ ਦਸ ਬਾਰਾਂ ਸਾਲਾਂ ਦੀ ਉਹਦੀ ਆਪਣੀ ਧੀ ਏ। ਵੇਖੋ, ਰੱਬ ਧੀ ਇਸ ਗੱਲੋਂ ਦਿੰਦਾ ਵੀ ਦੁਨੀਆ ਦੀਆਂ ਧੀਆਂ ਨੂੰ ਵੇਖਣ ਦਾ ਬੰਦੇ ਦਾ ਨਜ਼ਰੀਆ ਬਦਲ ਜੇ, ਤੇ ਜੇ ਧੀ ਲੈ ਕੇ ਵੀ ਨਜ਼ਰੀਆ ਨਹੀਂ ਬਦਲਿਆ ਤੇ ਇਹੋ ਜਿਹੇ ਲੋਕਾਂ ਨੂੰ ਸਜ਼ਾ ਸਜ਼ਾ ਮੌਤ ਹੀ ਚਾਹੀਦੀ ਏ। ਅੱਜ ਉਹਦੇ ਸਾਲੇ ਦੀ ਵੀ ਸਟੇਟਮੈਂਟ ਆਈ, ਗ੍ਰੰਥੀ ਸਿੰਘ ਦੇ ਸਾਲੇ ਨੇ ਕਿਹਾ ਵੀ ਸਾਡੀ ਭੈਣ ਰੱਜ ਕੇ ਸੁਨੱਖੀ ਫੁੱਲਾਂ ਵਰਗੀ, ਇੰਨੀ ਉਹਦੀ ਕੁੱਟਮਾਰ ਕਰਦਾ ਰਿਹਾ। ਜਿਹੜਾ ਰੋਜ਼ ਗੁਰਦੁਆਰੇ ਦੇ ਅੰਦਰ ਹੋਕਾ ਦਿੰਦਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਜਿਸ ਮਾਂ ਨੇ ਰਾਜੇ ਮਹਾਰਾਜਿਆਂ ਨੂੰ, ਪੀਰਾਂ ਪੈਗੰਬਰਾਂ ਨੂੰ, ਸ਼ਹੀਦਾਂ ਨੂੰ, ਭਗਤਾਂ ਨੂੰ ਜਨਮ ਦਿੱਤਾ, ਉਹਨਾਂ ਦੇ ਨਾਲ ਮਾੜਾ ਸਲੂਕ ਕਰਦਾ ਰਿਹਾ, ਉਹਨੂੰ ਕੁੱਟਦਾ ਮਾਰਦਾ ਰਿਹਾ ਤੇ ਦੂਜਿਆਂ ਦੀਆਂ ਧੀਆਂ ਦੀ ਇੱਜ਼ਤ ਨਾਲ ਖੇਡਦਾ ਰਿਹਾ। ਉਦਣ ਅਸੀਂ ਸਭ ਨੇ ਇੱਕ ਜ਼ਬਾਨ ਹੋ ਕੇ ਕਿਹਾ ਸੀ, ਇਹ ਜਿੱਡੀ ਨੇ ਮਾੜੀ ਕਰਤੂਤ ਕੀਤੀ ਏ, ਇਹਨੂੰ ਮਰ ਜਾਣਾ ਚਾਹੀਦਾ ਤੇ ਜਾਂ ਇਹਨੂੰ ਮਾਰ ਦੇਣਾ ਚਾਹੀਦਾ। ਅੱਜ ਜੇ ਮਰ ਗਿਆ।